ਜਿਹੜਾ ਮੇਰਾ ਥਾਣਾ ਸਦਰ NAWANSHAHR ਹੈ, ਇਹਨੂੰ ਆਪਾਂ ਇਹ ਕਹਿ ਸਕਦੇ ਕਿ NDPS ਦੀ ਇਹ ਹੱਬ ਸੀ ਇਹਦੇ ਹੱਬ ਲੰਗੜੋਆ ਸੀ, JABBOWAL ਸੀ, ਦੌਲਤਪੁਰ ਸੀ, ਜਾਲੜਾ ਸੀ, ਔਰ ਅੱਜ ਨਸ਼ਾ ਮੁਕਤ ਹੈ।
ਜੀ।
ਮੈਂ ਪੂਰਾ ਆਸ਼ਵਾਸਨ ਤੁਹਾਨੂੰ ਦਵਾਉਣਾ ਕਿ ਇਹ ਜਿਹੜੇ 41 ਦੇ 41 ਪਿੰਡ ਹੈ, ਇਹ ਨਸ਼ਾ ਮੁਕਤ ਹੋ ਚੁੱਕੇ ਆ।
ਜੀ।
ਵਿੱਚ ਤੁਹਾਡਾ JABBOWAL ਸੀ ਜਿਹੜਾ, ਇਹ ਰੈੱਡ ਜ਼ੋਨ ਸੀ, ਹੌਟਸਪੌਟ ਪਲੱਸ ਰੈੱਡ ਜ਼ੋਨ।
ਜੀ। ਜੀ। ਜੀ।
ਕਿ ਜਿਸ ਤਰ੍ਹਾਂ ਉੱਥੇ ਮਾਨਵ ਸੇਵਾ ਸੁਸਾਇਟੀ ਚੱਲ ਰਹੀ ਹੈ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਜੀ। ਜੀ।
ਔਰ ਸਾਡੇ ਸਾਬਕਾ ਸਰਪੰਚ ਸਾਹਿਬ, ਇਹ ਵੀ 5 ਸਾਲ ਦੀ ਟਨਿਓਰ ਵੀ ਨਹੀਂ ਕੱਟੀ ਹੈ, ਉਹਨਾਂ ਦਾ ਵੱਡਾ ਯੋਗਦਾਨ ਹੈ।
ਜੀ। ਜੀ।
ਸਭ ਤੋਂ ਵੱਡਾ ਉਹ ਗੇਮਾਂ ਵੀ ਕਰਾਉਂਦੇ, ਔਰ ਜੇ ਕੋਈ ਨੀਡੀ ਬੱਚਾ ਹੁੰਦਾ ਸੀ ਕਿ ਉਹਦੀ ਉਹ ਹੈਲਪ ਵੀ ਕਰ ਦਿੰਦੇ ਸੀ। ਕਿ ਇਸ ਵੇਲੇ ਜਿਹੜਾ JABBOWAL ਹੈ ਉਹ ਰੈੱਡ ਜ਼ੋਨ ਤੋਂ ਬਿਲਕੁਲ ਗ੍ਰੀਨ ਜ਼ੋਨ 'ਚ ਆ ਚੁੱਕਾ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨਗਰ ਦਾ ਥਾਣਾ NAWANSHAHR ਸਦਰ, ਨਵੇਂ ਸ਼ਹਿਰ ਥਾਣੇ ਸਦਰ ਨੇ ਬਹੁਤ ਵੱਡੀਆਂ ਮੱਲਾਂ ਮਾਰ ਕੇ ਦਿਖਾਈਆਂ, ਜਿੱਥੇ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਿਆ, ਘੋਲਾਂ ਦੇ ਨਾਲ ਜੋੜਿਆ, ਛਿੰਝਾਂ ਦੇ ਨਾਲ ਜੋੜਿਆ, ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਦੂਰ ਰਹਿਣ ਦੇ ਲਈ ਇੱਕ ਨਵਾਂ ਪਲੇਟਫਾਰਮ ਦਿੱਤਾ। SHO ਸਾਹਿਬਾਨ ਅਸ਼ੋਕ ਕੁਮਾਰ ਜੀ ਨੇ ਜਦੋਂ ਥਾਣੇ ਦਾ ਚਾਰਜ ਸੰਭਾਲਿਆ, ਥਾਣਾ ਸੰਭਾਲਦਿਆਂ, ਚਾਰਜ ਨੂੰ ਸੰਭਾਲਦਿਆਂ ਸਾਰ ਹੀ ਉਹਨਾਂ ਨੌਜਵਾਨਾਂ ਦੇ ਨਾਲ ਗੈਟ ਟੂ ਗੈਟ ਮੀਟਿੰਗਾਂ ਕੀਤੀਆਂ, ਨੌਜਵਾਨਾਂ ਨੂੰ ਖੇਡਾਂ ਦੇ ਪ੍ਰਤੀ ਉਤਸ਼ਾਹ ਕੀਤਾ, ਨੌਜਵਾਨਾਂ ਨੂੰ ਸਹੀ ਟਰੈਕ ਫੜਨ ਦੇ ਲਈ ਪ੍ਰੇਰਿਤ ਕੀਤਾ, ਨੌਜਵਾਨਾਂ ਨੂੰ ਇੱਕ ਨਵਾਂ ਜੀਵਨ ਦੇਣ ਦੇ ਵਾਸਤੇ ਨਵੀਂ ਸੋਚ ਤੇ ਨਵੇਂ ਵਿਚਾਰਾਂ ਦੇ ਨਾਲ ਜੋੜਿਆ। ਮੁੱਖ ਮੰਤਰੀ ਸਰਦਾਰ ਮਾਨ ਭਗਵੰਤ ਸਿੰਘ ਮਾਨ ਜੀ ਦੇ ਗਾਈਡਲਾਈਨ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਜੇ ਗੱਲ ਕਰੀਏ, ਮਾਣਯੋਗ SSP doctor Mehtab Singh ji ਦੇ ਦਿਸ਼ਾ ਨਿਰਦੇਸ਼ਾਂ ਨੂੰ ਹਰ ਪਬਲਿਕ ਤੱਕ ਪਹੁੰਚਾਇਆ, ਸਰਪੰਚਾਂ ਦੇ ਨਾਲ ਮੀਟਿੰਗਾਂ ਕੀਤੀਆਂ, ਪੰਚਾਂ ਦੇ ਨਾਲ ਮੀਟਿੰਗਾਂ ਕੀਤੀਆਂ, ਸਮਾਜ ਸੇਵੀਆਂ ਦੇ ਨਾਲ ਵੀ ਵੱਡੀਆਂ ਮੀਟਿੰਗਾਂ ਕੀਤੀਆਂ। ਇੱਕੋ ਹੀ ਗੱਲ ਕਰਦੇ ਨਜ਼ਰ ਆਉਂਦੇ ਕਿ ਨਸ਼ੇ ਨੂੰ ਬੰਦ ਕਰਨ ਦੇ ਲਈ ਨੌਜਵਾਨ ਹੀ ਦੇਸ਼ ਦਾ ਭਵਿੱਖ ਹੋਇਆ ਕਰਦੇ ਨੇ। ਨੌਜਵਾਨਾਂ ਨੂੰ ਸਹੀ ਪਾਸੇ ਲਗਾਉਣ ਦੇ ਲਈ ਵੱਡਾ ਹਮਲਾ ਮਾਰਿਆ। ਆਓ ਸਿੱਧੀਆਂ ਮੁਲਾਕਾਤਾਂ, ਸਿੱਧੀਆਂ ਤਸਵੀਰਾਂ ਮਾਨਯੋਗ SHO ਸਾਹਿਬਾਨ ਅਸ਼ੋਕ ਕੁਮਾਰ ਜੀ ਨਾਲ ਕਰਵਾਉਣ ਜਾ ਰਹੇ ਹਾਂ। SHO ਸਾਹਿਬਾਨ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੀ। ਇਹ ਥਾਣਾ NAWANSHAHR ਦੀ ਜੇ ਗੱਲ ਕਰੀਏ, ਸਦਰ ਦੀ ਗੱਲ ਕਰੀਏ, ਸਦਰ ਦੇ ਵਿੱਚ ਜਦੋਂ ਇਹ ਚਾਰਜ ਸੰਭਾਲਿਆ, ਸੀਟ ਬਹੁਤ ਸਤਿਕਾਰਯੋਗ ਹੈ, ਬੜੀ ਜ਼ਿੰਮੇਵਾਰੀ ਵਾਲੀ ਸੀਟ ਹੈ, ਬਹੁਤ ਲੰਬਿਆਂ ਪਿੰਡ ਲੰਬਾ ਆ, ਬਹੁਤ ਪਿੰਡਾਂ ਦੇ ਵਿੱਚੋਂ ਇਹ ਥਾਣਾ ਕਮਾਂਡ ਕਰਦਾ, 40-41 ਪਿੰਡ ਇਸ ਥਾਣੇ ਦੇ ਅੰਡਰ ਆਉਂਦੇ ਹੈ। ਉਹਨਾਂ ਦੇ ਨੌਜਵਾਨਾਂ ਨੂੰ ਸਹੀ ਪਾਸੇ ਲਾਉਣ ਦੇ ਲਈ ਵੇਖਿਆ ਕਿ ਜਿੱਥੇ ਕਬੱਡੀਆਂ ਖੇਡਦੇ ਨੌਜਵਾਨ ਘੋਲਾਂ ਦੇ ਨਾਲ ਜੁੜੇ ਹੋਏ ਹੈ, ਉਹਨਾਂ ਨੂੰ ਸਹੀ ਮੈਸੇਜ ਦੇਣ ਦੇ ਲਈ ਇਹ ਜਿਹੜਾ ਇਹ ਟਰੈਕ ਚੁਣਿਆ ਹੈਗਾ, ਇੱਥੋਂ ਕੀ ਕੀ ਕਾਮਯਾਬੀਆਂ ਹਾਸਲ ਹੋਈਆਂ ਜੀ?
ਇਹ ਜੋ ਨਸ਼ਿਆਂ ਦਾ ਇੱਕ ਦਰਿਆ ਚੱਲ ਰਿਹਾ ਸੀ।
ਜੀ।
ਮੈਂ ਖੁਦ ਇੱਕ ਰੈਸਲਰ ਹਾਂ।
ਜੀ।
ਠੀਕ ਹੈ।
ਜੀ।
ਔਰ ਰੈਸਲਰ ਹੋਣ ਦੇ ਨਾਤੇ ਜਿਹੜਾ ਬੰਦਾ ਗੇਮ ਕਰਦਾ ਨਾ, ਉਹ ਬੰਦਾ ਗੇਮ ਵਾਲੇ ਨੂੰ ਹੀ ਲਾਈਕ ਕਰਦਾ।
ਜੀ।
ਮੈਂ ਜ਼ਿਆਦਾਤਰ ਜਿਹੜੇ ਨਾ ਇਹ ਨਸ਼ਾਗ੍ਰਸਤ ਪਿੰਡ ਸੀਗੇ, ਉਹਨਾਂ ਦੇ ਸਕੂਲਾਂ ਵਿੱਚ ਵਿਜ਼ਿਟ ਕੀਤੀ।
ਜੀ।
ਔਰ ਜਦੋਂ ਮੈਂ ਸਕੂਲਾਂ ਦੇ ਵਿੱਚ ਵਿਜ਼ਿਟ ਕੀਤੀ, ਜਿਹੜੇ ਬੱਚੇ ਛੋਟੇ ਸੀ, 10ਵੀਂ ਤੋਂ ਥੱਲੇ ਥੱਲੇ ਸੀਗੇ, ਉਹਨਾਂ ਨੂੰ ਮੈਂ ਗਾਈਡਲਾਈਨ ਦਿੱਤੀ ਕਿ ਇਹ ਜਿਹੜਾ ਨਸ਼ਾ ਇੱਕ ਬਹੁਤ ਵੱਡਾ ਕੋਹੜ ਹੈ ਔਰ ਜਿਹੜਾ ਨਸ਼ਾ ਕਰਨ ਵਾਲਾ ਬੱਚਾ ਉਹ 30 ਤੋਂ 35 ਸਾਲ ਦੇ ਵਿੱਚ ਵਿੱਚ ਖਤਮ ਹੋ ਜਾਂਦਾ, ਉਹ ਕਦੇ ਜਾਣੀ ਆਪਾਂ ਕਹੀਏ ਪੂਰੀ ਆਪਣੀ ਜ਼ਿੰਦਗੀ ਨਹੀਂ ਭੁਗਤਦਾ।
ਜੀ। ਜੀ।
ਔਰ ਕੀ ਹੋਇਆ, ਇਹਦਾ ਰਿਜ਼ਲਟ ਕੀ ਹੋਇਆ, ਮੈਂ ਗਰਾਊਂਡਾਂ ਵਿੱਚ ਖੁਦ ਜਾਣ ਲੱਗ ਗਿਆ।
ਜੀ। ਜੀ।
ਔਰ ਗਰਾਊਂਡਾਂ ਵਿੱਚ ਗਿਆ, ਕੁਸ਼ਤੀਆਂ ਦੇ ਵਿੱਚ ਜ਼ਿਆਦਾਤਰ ਤੁਸੀਂ ਔਰ ਕਬੱਡੀਆਂ ਦੇ ਵਿੱਚ ਜਾਂ ਫੁੱਟਬਾਲ ਦੇ ਮੈਚਾਂ ਦੇ ਵਿੱਚ ਤੁਸੀਂ ਮੈਨੂੰ ਦੇਖਿਆ ਹੋਊਗਾ ਕਿ ਮੇਰਾ ਇਸ ਗੇਮਾਂ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੈ।
ਜੀ। ਜੀ।
ਔਰ ਗੇਮਾਂ ਦਾ ਪਿਆਰ ਹੋਣ ਦੀ ਬਦੌਲਤ ਹੀ ਮੈਂ ਅੱਜ ਕਿਸੇ ਵੀ ਪਿੰਡ ਵਿੱਚ ਚੱਲ ਜਾਵਾਂ, ਮੈਨੂੰ ਬੜਾ ਬੇਸ਼ੱਕ ਕੋਈ ਬੁਲਾਵੇ ਨਾ ਬੁਲਾਵੇ, ਲੇਕਿਨ ਜਿਹੜਾ ਯੂਥ ਹੈ ਔਰ ਛੋਟੇ ਬੱਚੇ ਹੈ, ਜੇ ਜਿਸ ਵੀ ਪਿੰਡ ਵਿੱਚੋਂ ਲੰਘਦਾ, ਉਹ ਜੇ 100 ਬੱਚਾ ਹੈ ਤੇ 100 ਹੀ ਮੇਰੇ ਗੋਡੀ ਜਾਂ ਹੱਥ ਲਾ ਕੇ ਜਾਂ ਕਿਸ ਤਰ੍ਹਾਂ ਮੇਰੇ ਤੋਂ ਜਿਸ ਤਰ੍ਹਾਂ, ਕਿਉਂ ਉਹ ਮੈਨੂੰ ਇਹ ਸਮਝਦੇ ਆ ਕਿ ਸਾਨੂੰ ਇਹ ਮੋਟੀਵੇਟ ਕਰਦੇ ਆ, ਇੱਕ ਤਰ੍ਹਾਂ ਸਾਨੂੰ ਗੁਰੂ ਸਮਝਦੇ ਆ।
ਜੀ।
ਔਰ ਉਸ ਚੀਜ਼ ਦਾ ਕੀ ਰਿਜ਼ਲਟ ਨਿਕਲਿਆ, ਜਿਹੜੇ ਆਪਣੇ ਪਿੰਡ ਸੀ ਨਸ਼ਾ ਮੁਕਤ ਹੋਏ ਔਰ ਜਿਸ ਪਿੰਡ ਦੇ ਵਿੱਚ ਇੱਕ ਇੱਕ ਫੁੱਟਬਾਲ ਦਾ ਮੈਚ ਨਹੀਂ ਸੀ ਹੁੰਦਾ, ਅੱਜ ਮੈਂ ਗਾਰੰਟੀ ਨਾਲ ਕਹਿ ਸਕਦਾ ਕਿ ਲੰਗੜੋਏ ਦੇ ਵਿੱਚ ਸ਼ਾਮ ਨੂੰ ਤੁਸੀਂ ਰਿਕਾਰਡਿੰਗ ਵੀ ਕਰ ਸਕਦੇ ਜਾ ਕੇ, ਚਾਰ ਚਾਰ ਟੀਮਾਂ ਮੈਚ ਖੇਡਦੀਆਂ ਉਸ ਗਰਾਊਂਡ ਦੇ ਵਿੱਚ, ਜਿੱਥੇ ਕਦੇ ਇੱਕ ਬੱਚਾ ਨਹੀਂ ਸੀ ਜਾਂਦਾ।
ਜੀ। ਜੀ। ਜੀ।
ਔਰ ਮੈਨੂੰ ਜਦੋਂ ਲੱਗਦੇ ਸਾਰ ਇੱਥੇ ਸ਼ਿਕਾਇਤ ਮਿਲੀ ਸੀ ਕਿ ਇੱਥੇ ਤਾਸ਼ ਖੇਡਣ ਵਾਲੇ ਔਰ ਜਿਹੜੇ ਹੋਰ ਆਹ ਕੋਈ ਨਸ਼ੇ ਨੁਸ਼ੇ ਵਾਲੇ ਬੱਚੇ ਹੈਗੇ, ਇਹ ਆਉਂਦੇ ਹੈ। ਔਰ ਮੈਂ ਅੱਜ ਉੱਥੇ ਤੁਸੀਂ ਕਿਸੇ ਸਰਪੰਚ ਸਾਹਿਬਾਨ ਔਰ ਜਿਹੜੇ ਉਹ ਖੇਡ ਸਟੇਡੀਅਮ ਦੇ ਇੰਚਾਰਜ ਨੇ, ਸੈਕਟਰੀ ਸਾਹਿਬਾਨ, ਉਹਨਾਂ ਤੋਂ ਵੀ ਤੁਸੀਂ ਵਾਈਟ ਲੈ ਸਕਦੇ ਆ, ਉਹ ਤੁਹਾਨੂੰ ਦੱਸ ਸਕਦੇ ਆ ਕਿ ਇੱਥੇ ਹੁਣ ਪਿਓਰ ਤੇ ਪਿਓਰ ਜਿਹੜੇ ਬੱਚੇ ਆ ਉਹ ਆ ਰਹੇ ਆ, ਜਿਹੜੇ ਗੇਮ ਖੇਡਣ ਵਾਲੇ ਆ।
ਜੀ। ਜੀ।
ਔਰ ਗੇਮਾਂ ਨਾਲ ਪਿਆਰ ਕਰਦੇ ਹੋਣ ਕਰਕੇ ਹੀ ਮੇਰਾ ਜ਼ਿਆਦਾਤਰ ਧਿਆਨ ਗੇਮਾਂ ਵਿੱਚ ਰਹਿੰਦਾ ਔਰ ਮੈਂ ਖੁਦ ਆਪ ਗੇਮ ਕਰਦਾ ਰਿਹਾ।
ਜੀ।
ਔਰ ਇਹ ਮੈਂ ਅੱਜ ਇਸ ਚੀਜ਼ ਦਾ ਇੱਕ ਮੈਨੂੰ ਬਹੁਤ ਵੱਡਾ ਮਾਣ ਹੈ ਔਰ ਬਹੁਤ ਵੱਡਾ ਮੇਰੇ SSP ਸਾਹਿਬ ਨੂੰ ਇਹਦਾ ਸ਼੍ਰੇਅ ਜਾਂਦਾ, ਡਾਕਟਰ ਮਹਿਤਾਬ ਸਿੰਘ ਜੀ ਨੂੰ, ਕਿ ਉਹਨਾਂ ਨੇ ਇਸ ਚੀਜ਼ ਕਰਕੇ ਹੀ ਮੈਨੂੰ ਚੁਣਿਆ ਔਰ ਜਿਹੜਾ ਮੈਂ ਅੱਜ ਉਸ ਚੀਜ਼ ਦੇ ਵਿੱਚ ਸਫਲ ਹੋਇਆ।
ਜੀ।
ਮੈਂ ਇਹ ਚੀਜ਼ ਦੀ ਗਾਰੰਟੀ ਨਾਲ ਕਹਿ ਸਕਦਾ ਕਿ ਜਿਹੜਾ ਇਸ ਨੂੰ ਮੈਂ ਆਪਣੇ ਥਾਣੇ ਨੂੰ ਔਰ ਮੇਰੇ SSP ਸਾਹਿਬ ਜ਼ਿਲ੍ਹਾ NAWANSHAHR ਨੂੰ ਨਸ਼ਾ ਮੁਕਤ ਕਰਨ ਵਿੱਚ ਆਪਾਂ ਸਫਲ ਹੋਏ ਹਾਂ ਔਰ ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਹੈ ਯੂਥ ਦਾ।
ਜੀ। ਜੀ SHO ਸਾਹਿਬ, ਕਿਉਂਕਿ ਦੇਖਿਆ ਜਾਵੇ ਆਪਾਂ ਗੱਲ ਕਰਦੇ ਹਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ, ਪਰ ਜੇ ਨਸ਼ਿਆਂ ਤੋਂ ਆਪਾਂ ਨੌਜਵਾਨਾਂ ਨੂੰ ਹਟਾਉਣਾ ਚਾਹੁੰਦੇ ਹਾਂ, ਉਹਨਾਂ ਦਾ ਜਿਹੜਾ ਧਿਆਨ ਹੈਗਾ ਉਹ ਕਿਸੇ ਨਾ ਕਿਸੇ ਪਾਸੇ ਡਿਵਾਈਡ ਕਰਨਾ ਪਏਗਾ, ਕਿਉਂਕਿ ਨਸ਼ੇ ਦੇ ਵੱਲ ਫ੍ਰੀ ਜਿਹੜਾ ਯੂਥ ਬੈਠਾ ਆ ਉਹ ਕਿਤੇ ਨਾ ਕਿਤੇ ਉਹਦੇ ਵਿੱਚ ਉਸ ਦਲਦਲ ਦੇ ਵਿੱਚ ਧੱਸਿਆ ਜਾਂਦਾ। ਉਸੇ ਨੌਜਵਾਨ ਨੂੰ ਜਿਹੜਾ ਆਪ ਜੀ ਨੇ ਰਸਤਾ ਫੜਿਆ ਹੈਗਾ ਕਿ ਖੇਡਾਂ ਦੇ ਵੱਲ ਲਗਾਉਣਾ ਹੈਗਾ, ਤੇ ਰਿਜ਼ਲਟ ਤਾਂ ਬਹੁਤ ਅੱਛੇ ਆਈ ਹੈ ਜੀ।
ਦੇਖੋ, ਇਹਦੇ ਰਿਜ਼ਲਟ ਇਹ ਆਇਆ ਕਿ ਦੋ ਬੱਚੇ ਤਿੰਨ ਲੰਗੜੋਏ ਦੇ ਨੈਸ਼ਨਲ ਪੱਧਰ 'ਤੇ ਖੇਡ ਕੇ ਆਏ ਆ ਔਰ ਉੱਥੇ ਤੁਸੀਂ ਜਾ ਕੇ ਨੋਟ ਕਰ ਸਕਦੇ ਹੋ ਟਰਾਫੀਆਂ ਪਈਆਂ ਨੇ।
ਜੀ। ਜੀ। ਜੀ।
ਔਰ ਇਸ ਚੀਜ਼ ਦਾ ਮੈਂ ਸਭ ਤੋਂ ਵੱਡਾ ਮਾਣ ਕੀ ਮਹਿਸੂਸ ਕਰਦਾ ਕਿ ਉਹ ਜਿਹੜੇ ਬੱਚੇ ਹੈ ਉਹ ਮੈਨੂੰ SHO ਘੱਟ ਸਮਝਦੇ ਆ, ਉਹ ਮੈਨੂੰ ਇਸ ਤਰ੍ਹਾਂ ਸਮਝਦੇ ਜਿਸ ਤਰ੍ਹਾਂ ਉਹਨਾਂ ਦਾ ਮੈਂ ਗੁਰੂ ਹੁੰਦਾ।
ਜੀ। ਜੀ।
ਤੁਸੀਂ ਕਿਸੇ ਵੀ ਕਦੇ ਗਰਾਊਂਡ 'ਤੇ ਕਦੇ ਗਏ ਹੋਏ ਨਾ, ਜੇ 200 ਬੱਚਾ ਉੱਥੇ ਖੇਡਦਾ ਹੋਇਆ ਔਰ ਉਹ ਜਦੋਂ ਮੇਰੀ ਐਂਟਰੀ ਹੁੰਦੀ ਹੈ, ਉਹ 200 ਦਾ 200 ਬੱਚਾ ਆ ਕੇ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਮੈਨੂੰ ਘੇਰ ਲੈਂਦਾ ਵੀ ਜਿਸ ਤਰ੍ਹਾਂ ਵੀ ਮੈਂ ਉਹਨਾਂ ਦਾ ਪਤਾ ਨਹੀਂ ਕਿੱਡਾ ਕੁ ਵੱਡਾ ਗੁਰੂ ਆ ਗਿਆ ਗਾ।
ਜੀ। ਜੀ।
ਯਾਨੀ ਮੈਂ ਇਸ ਸਟੇਜ ਤੱਕ ਉਹਨਾਂ ਬੱਚਿਆਂ ਦੇ ਵਿੱਚ ਵਿਚਰ ਰਿਹਾ, ਪਿਆਰ ਕਰ ਰਿਹਾ ਉਹਨਾਂ ਬੱਚਿਆਂ ਨੂੰ। ਔਰ ਮੈਂ ਸਭ ਤੋਂ ਵੱਡੀ ਮੈਨੂੰ ਕੀ ਘਾਟ ਹੈ ਕਿ ਮੇਰਾ ਇੱਕੋ ਇੱਕ ਬੇਟਾ ਸੀ, ਉਹ ਪਰਮਾਤਮਾ ਘਰ ਚਲ ਗਿਆ, ਔਰ ਮੈਂ ਉਹਨਾਂ ਬੱਚਿਆਂ ਵਿੱਚੋਂ ਹੀ ਉਹਨਾਂ ਨੂੰ ਲੱਭ ਰਿਹਾ।
ਜੀ ਬਿਲਕੁਲ।
ਜਿਹੜੀ ਮੇਰੀ ਸਭ ਤੋਂ ਵੱਡੀ ਘਾਟ ਸੀ, ਮੈਂ ਉਹਨਾਂ ਬੱਚਿਆਂ ਵਿੱਚੋਂ ਪੂਰੀ ਕਰ ਰਿਹਾ।
ਜੀ।
ਔਰ ਮੈਂ ਇਸ ਚੀਜ਼ 'ਤੇ ਮੈਨੂੰ ਸੰਤੁਸ਼ਟੀ ਹੈ ਕਿ ਮੈਂ ਇਹ ਜਿਹੜਾ ਇੱਕ ਸਾਡਾ ਜਿਹੜਾ ਮੇਰਾ ਥਾਣਾ ਸਦਰ NAWANSHAHR ਹੈ, ਇਹਨੂੰ ਆਪਾਂ ਇਹ ਕਹਿ ਸਕਦੇ ਕਿ NDPS ਦੀ ਇਹ ਹੱਬ ਸੀ।
ਜੀ। ਜੀ।
ਇਹਦੇ ਹੱਬ ਲੰਗੜੋਆ ਸੀ, JABBOWAL ਸੀ, ਦੌਲਤਪੁਰ ਸੀ, ਜਾਲੜਾ ਸੀ, ਔਰ ਅੱਜ ਨਸ਼ਾ ਮੁਕਤ ਹੈ।
ਜੀ।
ਠੀਕ ਹੈ, ਕੋਈ ਇੱਕ ਅੱਧਾ ਬੰਦਾ ਕੋਈ ਚੋਰ ਚਕਾਰੀ ਜਾਂ ਕੋਈ ਹੋਰ ਹੈ, ਕੋਈ ਬਾਹਰੋਂ ਆ ਕੇ ਕੋਈ ਦੁਆ ਕਰ ਜਾਵੇ, ਵੱਖਰੀ ਗੱਲ ਹੈ। ਲੇਕਿਨ ਮੈਂ ਇਸ ਚੀਜ਼ ਦਾ ਪੂਰਾ ਆਸ਼ਵਾਸਨ ਤੁਹਾਨੂੰ ਦਵਾਉਣਾ ਕਿ ਇਹ ਜਿਹੜੇ 41 ਦੇ 41 ਪਿੰਡ ਹੈ, ਇਹ ਨਸ਼ਾ ਮੁਕਤ ਹੋ ਚੁੱਕੇ ਹੈ।
ਜੀ।
ਔਰ ਇਹਦਾ ਸਭ ਤੋਂ ਵੱਡਾ ਸਰਟੀਫਿਕੇਟ ਸਾਡੀ ਪੰਜਾਬ ਸਰਕਾਰ ਔਰ ਮੇਰੇ ਮਾਨਯੋਗ DGP ਸਾਹਿਬ ਔਰ ਮੇਰੇ SSP ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਨੂੰ ਜਾਂਦਾ।
ਜੀ, ਦੋ ਬੋਲ ਸਾਂਝੇ ਕਰਨੇ ਕਿ JABBOWAL ਦਾ ਜ਼ਿਕਰ ਕੀਤਾ ਆਪ ਜੀ ਨੇ। ਚਲੋ ਸਾਡਾ ਜਨਮ ਵੀ ਪਿੰਡ JABBOWAL ਦਾ ਹੈ। JABBOWAL ਜਿੱਥੇ ਭਲਵਾਨਾਂ ਦਾ ਨਗਰ, ਜਿੱਥੇ ਖਾੜਿਆਂ ਦਾ ਨਗਰ, ਜਿੱਥੇ ਨੌਜਵਾਨ ਕਬੱਡੀਆਂ ਦੇ ਨਾਲ ਜਾਣੇ ਜਾਂਦੇ, ਜਿਨ੍ਹਾਂ ਨੇ ਦੇਸ਼ ਵਿਦੇਸ਼ ਦੇ ਵਿੱਚ ਵੱਡੀ ਧੱਕ ਪਾ ਕੇ ਦਿਖਾਈ ਹੈ। ਕਿਤੇ ਨਾ ਕਿਤੇ JABBOWAL ਸਰਕਾਰ ਦਿਆਂ ਕਾਗਜ਼ਾਂ ਦੇ ਵਿੱਚ ਨਸ਼ੇ ਨੂੰ ਲੈ ਕੇ ਬਦਨਾਮ ਹੁੰਦਾ ਸਾ। ਉੱਠਦਿਆਂ ਸਾਰ ਹੀ ਜਦੋਂ ਆਪਣੇ ਪਿੰਡ ਦਾ ਨਾਮ ਨਸ਼ੇ ਦੇ ਨਾਲ ਜੋੜਿਆ, ਸੁਣਨਾ ਬੜਾ ਦਰਦ ਮਹਿਸੂਸ ਹੋਣਾ, ਤੇ ਕਿ ਕਿਉਂਕਿ ਉਸ ਪਿੰਡ ਦੇ ਜੰਮਪਲ ਬਹੁਤ ਐਸੇ ਅਫਸਰ ਸਾਹਿਬਾਨ ਹੈ ਜਿਨ੍ਹਾਂ ਨੇ ਪੁਲਿਸ ਦੀਆਂ ਸੇਵਾਵਾਂ ਦਿੱਤੀਆਂ, ਸਿਵਲ ਦੇ ਵਿੱਚ ਕਾਫੀ ਵੱਡਿਆਂ ਅਹੁਦਿਆਂ ਦੇ ਉੱਪਰ ਸੇਵਾਵਾਂ ਦਿੱਤੀਆਂ, ਆਰਮੀ ਦੇ ਅੰਦਰ ਬਹੁਤ ਵੱਡੀਆਂ ਸੇਵਾਵਾਂ ਪਿੰਡ JABBOWAL ਨੇ ਦਿੱਤੀਆਂ। ਜਿਹਦੇ ਵਿੱਚ ਪਿਛਲੀ ਟਰਮ ਦੀ ਗੱਲ ਕਰੀਏ, ਬੀਬਾ ਜਸਵਿੰਦਰ ਕੌਰ ਜੀ ਨੇ ਸਰਪੰਚੀ ਨਿਭਾਈ, ਜਿਹੜੇ ਹੁਣ ਸਾਬਕਾ ਸਰਪੰਚ ਹੈ। ਜੇ ਹੁਣ ਦੀ ਗੱਲ ਕਰੀਏ, ਸਰਦਾਰ ਅਵਤਾਰ ਸਿੰਘ ਜੀ ਸਰਪੰਚ ਸਾਹਿਬਾਨ ਪਿੰਡ JABBOWAL ਦੇ ਇਸ ਟਾਈਮ ਇਹ ਸਮੇਂ ਦੇ ਦੌਰਾਨ ਚੱਲਦੇ ਪਏ ਨੇ, ਜਿਹੜੇ ਵੀ ਤਕਰੀਬਨ ਨਸ਼ੇ ਦੇ ਕਾਫੀ ਵਰਖਲਾਫ ਨੇ। JABBOWAL ਦਾ ਕਿਸ ਤਰ੍ਹਾਂ ਦਾ ਲੱਗਦਾ ਹੈਗਾ ਜੇ ਫਾਈਲਾਂ ਦੀ ਗੱਲ ਕਰੀਏ, ਜੇ ਕਾਗਜ਼ਾਂ ਦੀ ਗੱਲ ਕਰੀਏ?
ਕਾਗਜ਼ਾਂ ਦੇ ਵਿੱਚ ਤੁਹਾਡਾ JABBOWAL ਸੀ ਜਿਹੜਾ, ਇਹ ਰੈੱਡ ਜ਼ੋਨ ਸੀ, ਹੌਟਸਪੌਟ ਪਲੱਸ ਰੈੱਡ ਜ਼ੋਨ।
ਜੀ। ਜੀ। ਜੀ।
ਇੱਥੇ ਸਾਡੇ ਕਾਫੀ ਸੀਨੀਅਰ ਅਫਸਰ, ਈਵਨ ਕਿ DGP rank ਸਾਹਿਬ ਦੇ, ਜਿਹੜਾ DGP rank ਹੈ ਨਾ ਸਾਡਾ, ਉਸ ਰੈਂਕ ਦੇ ਅਫਸਰ ਸਾਹਿਬਾਨ ਇਸ ਪਿੰਡ ਵਿੱਚ ਆਏ, ਲੋਕਾਂ ਨੂੰ ਮੋਟੀਵੇਟ ਕੀਤਾ।
ਜੀ। ਜੀ।
ਠੀਕ ਹੈ, ਉਸ ਵੇਲੇ ਕੁਝ ਸਮੇਂ ਲਈ ਇਹ ਲੋਕ ਦੱਬ ਜਾਂਦੇ ਸੀ, ਲੇਕਿਨ ਖਤਮ ਨਹੀਂ ਸੀ ਹੁੰਦੇ।
ਜੀ। ਜੀ। ਜੀ।
ਆ ਤਾਂ ਹੁਣ ਆਪਾਂ ਇਹ ਸਮਝ ਲਈਏ ਕਿ ਜਿਸ ਤਰ੍ਹਾਂ ਉੱਥੇ ਮਾਨਵ ਸੇਵਾ ਸੁਸਾਇਟੀ ਚੱਲ ਰਹੀ ਹੈ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਜੀ। ਜੀ।
ਔਰ ਸਾਡੇ ਸਾਬਕਾ ਸਰਪੰਚ ਸਾਹਿਬ, ਇਹ ਵੀ 5 ਸਾਲ ਦੀ ਟਨਿਓਰ ਹੀ ਨਹੀਂ ਕੱਟੀ ਹੈ, ਉਹਨਾਂ ਦਾ ਵੱਡਾ ਯੋਗਦਾਨ ਹੈ।
ਜੀ। ਜੀ।
ਸਭ ਤੋਂ ਵੱਡਾ ਉਹ ਗੇਮਾਂ ਵੀ ਕਰਾਉਂਦੇ ਔਰ ਜੇ ਕੋਈ ਨੀਡੀ ਬੱਚਾ ਹੁੰਦਾ ਸੀ ਕਿ ਉਹਦੀ ਉਹ ਹੈਲਪ ਵੀ ਕਰ ਦਿੰਦੇ ਸੀ।
ਜੀ।
ਔਰ ਜਿਹੜੇ ਹੁਣ ਸਾਡੇ ਮੌਜੂਦਾ ਸਰਪੰਚ ਸਾਹਿਬਾਨ ਹੈ, ਠੀਕ ਹੈ, ਇਹਨਾਂ ਦਾ ਵੀ ਮੈਨੂੰ ਇਸੇ ਵਿਸ਼ੇ 'ਤੇ ਬਹੁਤ ਸਖਤੀ ਨਾਲ ਔਰ ਬਹੁਤ ਜਾਣੀ ਆਪਾਂ ਕਹਿ ਲਈਏ ਇੱਕ ਤਰ੍ਹਾਂ ਦੀ ਮੈਨੂੰ ਇਹ ਕਹਿੰਦੇ ਆ ਵੀ ਜੇ ਕੋਈ ਸਾਡੇ ਪਿੰਡ ਦੇ ਵਿੱਚ ਨਸ਼ਾ ਵੇਚਦਾ ਜਾਂ ਕਰਦਾ ਤੇ SHO ਸਾਹਿਬ ਤੁਸੀਂ ਸਾਡੀ ਕੋਈ ਸਿਫਾਰਸ਼ ਨਹੀਂ, ਉਹਦੇ 'ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕਰੋ।
ਜੀ। ਜੀ।
ਔਰ ਜਿਹੜਾ ਪਿਛਲੇ ਮਹੀਨੇ ਲਗਭਗ ਮੈਨੂੰ 2 ਕੁ ਮਹੀਨੇ ਪਹਿਲਾਂ ਮੈਨੂੰ ਇੱਕ ਦੋ ਕੁ ਬੰਦਿਆਂ ਦੀ ਮਾੜੀ ਜਿਹੀ ਇਨਫੋਰਮੇਸ਼ਨ ਮਿਲੀ ਸੀ, ਉਹਨਾਂ 'ਤੇ ਮੈਨੂੰ ਪਰਚਾ ਵੀ ਦੇਣਾ ਪਿਆ।
ਜੀ ਜੀ ਜੀ।
ਲੇਕਿਨ ਹੁਣ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਔਰ ਮੈਂ ਆਪਣੇ ਅਬਜ਼ਰਵੇਸ਼ਨ ਦੇ ਤੌਰ 'ਤੇ ਕਹਿ ਸਕਦਾ ਕਿ ਇਸ ਵੇਲੇ ਜਿਹੜਾ JABBOWAL ਹੈ ਉਹ ਰੈੱਡ ਜ਼ੋਨ ਤੋਂ ਬਿਲਕੁਲ ਗ੍ਰੀਨ ਜ਼ੋਨ 'ਚ ਆ ਚੁੱਕਾ।
ਜੀ। JABBOWAL ਦੀ ਪੰਚਾਇਤ, ਲੰਬੜਦਾਰ, ਸਰਪੰਚ, ਪੰਚ, ਸਮਾਜ ਸੇਵੀ ਵਧਾਈ ਦੇ ਪਾਤਰ ਮੰਨਦੇ ਹੋ ਜੀ ਫਿਰ?
ਦੇਖੋ, ਸਭ ਤੋਂ ਵੱਡਾ ਹੱਥ ਹੋਇਆ ਜਦੋਂ ਕਿਸੇ ਵੀ ਚੀਜ਼ ਦਾ ਕੋਈ ਨਸ਼ਾ ਖਤਮ ਕਰਨਾ ਨਾ ਜੀ, ਸਭ ਤੋਂ ਵੱਡਾ ਹੱਥ ਹੈ ਉੱਥੇ ਦੇ ਜਿਹੜੇ ਲੋਕਲ ਵਸਿੰਦੇ ਆ, ਠੀਕ ਆ, ਉਹਨਾਂ ਦਾ ਸਭ ਤੋਂ ਵੱਡਾ ਹੱਥ ਹੈ।
ਜੀ। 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 ਜੀ।
ਅਗਰ ਲੋਕਲ ਵਸਿੰਦੇ ਆ ਜਿਹੜੇ, ਉਹ ਸਾਡਾ ਸਾਥ ਨਹੀਂ ਦੇਣਗੇ, ਅਸੀਂ ਜਦੋਂ ਕ੍ਰਿਮੀਨਲ ਨੂੰ ਫੜਦੇ ਆ, 10 ਬੰਦੇ ਆ ਕੇ ਪਿੱਛੇ ਜਿੰਦਾਬਾਦ ਮੁਰਦਾਬਾਦ ਕਰਨ ਲੱਗ ਜਾਣ, ਉਹ ਸਾਡੇ ਲਈ ਪ੍ਰੋਬਲਮ ਖੜੀ ਹੋ ਜਾਂਦੀ ਹੈ।
ਜੀ। ਜੀ।
ਲੇਕਿਨ ਜਿਹੜੇ ਲੋਕਲ ਵਸਿੰਦੇ ਆ ਉਹਨਾਂ ਨੂੰ ਪਤਾ ਹੁੰਦਾ ਪਿੰਡ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਕਿਹੜਾ ਬੰਦਾ ਨਸ਼ਾ ਕਰਦਾ, ਔਰ ਜਦੋਂ ਉਹ ਬੰਦਾ ਨਸ਼ਾ ਕਰਦਾ ਤੇ ਉਹ ਬੰਦੇ ਉਸ ਬੰਦੇ ਦੇ ਖਿਲਾਫ ਹੋ ਕੇ ਔਰ ਸਾਨੂੰ ਇਸ ਚੀਜ਼ ਦੇ ਵਿੱਚ ਸਾਡਾ ਸਾਥ ਦਿੰਦੇ ਸੀ, ਯੋਗਦਾਨ ਦਿੰਦੇ ਸੀ।
ਜੀ।
ਔਰ ਯੋਗਦਾਨ ਦਾ ਕੀ ਰਿਜ਼ਲਟ ਨਿਕਲਿਆ ਉਹ ਤੁਹਾਡੇ JABBOWAL ਵਾਲਿਆਂ ਦੇ ਬਿਲਕੁਲ ਸਾਹਮਣੇ ਹੈ।
ਜੀ।
ਤੁਸੀਂ ਖੁਦ ਰਿਪੋਰਟਰ ਹੋ, ਤੁਹਾਨੂੰ ਕੱਲ ਬੱਚੇ ਬੱਚੇ ਦੇ ਬਾਰੇ ਨੌਲੇਜ ਹੈ ਔਰ ਤੁਸੀਂ ਇਹ ਦੱਸ ਸਕਦੇ ਆ ਕਿ ਇਸ ਵੇਲੇ ਤੁਹਾਡਾ ਜਿਹੜਾ ਰੈੱਡ ਜ਼ੋਨ ਵਾਲਾ ਇਲਾਕਾ ਸੀ ਉਹ ਬਿਲਕੁਲ ਗ੍ਰੀਨ ਜ਼ੋਨ 'ਚ ਕਨਵਰਟ ਹੋ ਚੁੱਕਾ।
ਜੀ। ਜੀ। ਪਿਆਰੇ ਸਾਥੀਓ, SHO Ashok Kumar ji ਦੇ ਨਾਲ ਆਪ ਜੀ ਦੀ ਮੁਲਾਕਾਤ ਕਰਵਾਈ ਹੈ, ਜਿਨ੍ਹਾਂ ਨੇ ਪਿੰਡ JABBOWAL ਦੀਆਂ ਬਿਲਕੁਲ ਗੱਲਾਂ ਖੁੱਲ੍ਹ ਕੇ ਕੀਤੀਆਂ ਕਿ ਪਿੰਡ JABBOWAL ਦੇ ਵਿੱਚ ਜਿਹੜਾ ਪਹਿਲਾਂ ਸਮਾਂ ਸੀ ਜਾਂ ਜਿਹੜੀ ਅੱਲ ਸੀ ਉਹ ਬਿਲਕੁਲ ਖਤਮ ਹੋ ਚੁੱਕੀ ਹੈ। ਪਿੰਡ JABBOWAL ਦੇ ਵਿੱਚ ਬਿਲਕੁਲ ਨਸ਼ੇ ਨੂੰ ਬੰਦ ਕਰਨ ਦੀ ਗੱਲ ਕੀਤੀ ਹੈ। ਇਹਨਾਂ ਨੇ ਸਾਬਕਾ ਪੰਚਾਇਤ ਦੀ ਅਤੇ ਮੌਜੂਦਾ ਪੰਚਾਇਤ ਦੀ ਵੀ ਸ਼ਲਾਘਾ ਕੀਤੀ ਹੈ ਕਿ ਇਹਦੇ ਨਾਲ ਹੀ JAGTAR Singh JABBOWAL ਨੂੰ ਦਿਓ ਇਜਾਜ਼ਤ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।